ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਸਰਹਾਲੀ, ਵੱਡੀ ਸਰਹਾਲੀ ਦੋਸਤੋ ਸਾਰੇ ਵੀਰ ਜਾਣਦੇ ਆ। ਨੌਸ਼ਹਿਰਾ ਪੰਨੂਆਂ ਅੱਗੇ ਸ਼ਹਿਰ ਰਹਿ ਜਾਂਦਾ। ਹਰੀਕੇ ਪੱਤਣ ਤੋਂ ਜੇਕਰ ਦੋਸਤੋ ਦੂਰੀ ਦੀ ਗੱਲ ਕਰੀਏ ਤੇ ਪੰਦਰਾਂ ਸੋਲਾਂ ਕਿਲੋਮੀਟਰ ਦੀ ਦੂਰੀ ਆ। ਤੇ ਸਰਹਾਲੀ ਦੋਸਤੋ ਜਦੋਂ ਤੁਸੀਂ ਵਿਜ਼ਿਟ ਕਰੋਗੇ, ਸਰਹਾਲੀ ਤੋਂ ਇੱਕ ਸੜਕ ਨਿਕਲਦੀ ਆ ਪੱਟੀ ਨੂੰ। ਇਸੇ ਸੜਕ ਦੇ ਉੱਪਰ ਦੋਸਤੋ ਮਾਈ ਦਾ ਟਿੱਬਾ ਗੁਰਦੁਆਰਾ ਆਉਂਦਾ ਤੇ ਮਾਈ ਦੇ ਟਿੱਬੇ ਦੇ ਬਿਲਕੁਲ ਆਪੋਜ਼ਿਟ ਵੀਰ ਬਿਕਰਮਜੀਤ ਹੋਣਾ ਦੀਆਂ ਬਾਈਕਾਂ ਨੇ, ਠੀਕ ਹੈ ਜੀ, ਹਵੇਲੀਆਂ ਨੇ। ਤੇ ਵੈਸੇ ਨੰਬਰ ਆਪਾਂ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਕਰ ਦਿਆਂਗੇ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੀ। ਸੋ ਵਿਜ਼ਿਟ ਕਰੋ ਦੋਸਤੋ, ਜਿੰਨੇ ਪਸ਼ੂ ਵੀ ਦਿਖਾਉਣੇ ਆਪਾਂ ਤੁਹਾਨੂੰ ਉਹਨਾਂ ਦੀ ਨਰਕ ਪਰਖਾ ਤਸੱਲੀ ਕਰ ਸਕਦੇ ਜੇ। ਵੈਸੇ ਆਲਮੋਸਟ ਪਸ਼ੂ ਸਾਰੇ ਸੂਏ ਸਵਾਏ ਆ, ਤਿੰਨ ਵੈੜਾਂ ਨੇ, ਤਿੰਨੇ ਸੂਈਆਂ ਨੇ, ਠੀਕ ਹੈ ਜੀ। ਇੱਕ ਗੱਭਣ ਵੈੜ ਦਿਖਾਵਾਂਗੇ ਅੱਜ ਤੁਹਾਨੂੰ, ਬਿਲਕੁਲ ਭਾਅ ਪੜਤੇ ਵਿੱਚ ਮਿਲ ਜੂਗੀ ਉਹ ਦੋਸਤੋ। ਚੌਥੇ ਨੰਬਰ ਤੇ ਆਪਾਂ ਤੁਹਾਨੂੰ ਲਾਸਟ ਵਿੱਚ ਉਹ ਨਗ ਦਿਖਾਵਾਂਗੇ, ਠੀਕ ਹੈ ਜੀ। ਸੋ ਤਰੀਕ ਅੱਜ ਇੱਕੀ ਜੂਨ ਤੇ ਸਮਾਂ ਕੋਈ ਮਾਰਨਿੰਗ ਦੇ ਦੋਸਤੋ ਸਾਢੇ ਗਿਆਰਾਂ ਪੌਣੇ ਕੁ ਬਾਰਾਂ ਵਜੇ ਦਾ ਸਮਾਂ ਹੈਗਾ। ਬਾਰਾਂ ਕੁ ਵਜੇ ਦਾ ਅਪਰੋਕਸੀਮੇਟਲੀ ਕੋਈ ਬਾਰਾਂ ਕੁ ਵਜੇ ਦਾ ਸਮਾਂ ਤੁਸੀਂ ਮੰਨ ਕੇ ਚਲੋ, ਠੀਕ ਹੈ ਜੀ। ਤੇ ਬਾਕੀ ਚੁਆਈ ਇਹਨਾਂ ਦੀ ਕਦੋਂ ਹੋਈ ਹੈ, ਕੀ ਇਹਨਾਂ ਥੱਲੇ ਮਿਲਕ ਰਿਕਾਰਡ ਆ, ਸੋ ਕੀ ਰੇਟ ਭਾਅ ਪੜਤਾ ਰਹਿਣ ਵਾਲਾ, ਪੂਰੀ ਡਿਟੇਲ ਜਿਹੜੀ ਆ ਦੋਸਤੋ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਸੋ ਰੇਟ ਛੋਟੇ ਛੋਟੇ ਹੋਣਗੇ ਦੋਸਤੋ, ਜਿੰਨੇ ਵੀ ਹੋਣਗੇ ਛੋਟੇ ਛੋਟੇ ਰੇਟ ਹੋਣਗੇ। ਇੱਕ ਕਾਰਨ ਬਣ ਗਿਆ ਸੀ ਦੋਸਤੋ ਪਸ਼ੂ ਸੇਲ ਕਰਨ ਦਾ, ਝੋਨੇ ਲੱਗ ਰਿਹਾ, ਠੀਕ ਹੈ ਜੀ। ਜਿੱਦਾਂ ਕਿ ਸਾਰੇ ਵੀਰ ਜਾਣਦੇ ਆ ਵੀ ਝੋਨਿਆਂ ਦਾ ਸੀਜ਼ਨ ਚੱਲ ਰਿਹਾ ਤੇ ਉਧਰਲੇ ਪਾਸੇ ਜ਼ਿਆਦਾ ਬਿਜ਼ੀ ਹੋਣ ਕਰਕੇ ਵੀਰਾਂ ਦਾ ਵੀ ਥੋੜੀ ਜਿਹੀ ਕੇਅਰ ਨਹੀਂ ਹੁੰਦੀ ਪਸ਼ੂਆਂ ਦੀ, ਠੀਕ ਹੈ ਜੀ, ਕੇਅਰ ਘੱਟ ਹੁੰਦੀ ਆ। ਤੇ ਬਾਅਦ ਵਿੱਚ ਥੋੜਾ ਫ੍ਰੀ ਹੋ ਗਏ, ਠੇਕੇ ਠੁਕੇ ਤੇ ਪੈਲੀ ਵਧੇਰੇ ਹੋਣ ਕਰਕੇ ਵੀ ਥੋੜਾ ਫ੍ਰੀ ਹੋਣ ਤੋਂ ਬਾਅਦ ਇੱਕ ਵਾਰੀ ਫੇਰ ਪਸ਼ੂ ਲੈ ਲਵਾਂਗੇ ਘਰੇ, ਜਿਹੜੇ ਕੋਈ ਬਿਲਕੁਲ ਵਰਤੋਂ ਵਾਸਤੇ ਲੈਣੇ ਹੋਣ, ਠੀਕ ਹੈ ਜੀ। ਹੁਣ ਫਿਲਹਾਲ ਜਿਹੜੇ ਪਸ਼ੂ ਸੇਲ ਕਰਦੇ ਪਏ ਨੇ, ਚਾਰ ਵੈੜਾਂ, ਚਾਰੇ ਵੈੜਾਂ ਦੀ ਆਪਾਂ ਡਿਟੇਲ ਵੀਰ ਬਿਕਰਮਜੀਤ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਖੋਲ ਕੇ ਤੋਰ ਕੇ ਤਸੱਲੀ ਨਾਲ ਦਿਖਾ ਦਾਂਗੇ। ਆਓ ਕਰਦੇ ਹਾਂ ਸ਼ੁਰੂਆਤ, ਕਰਦੇ ਹਾਂ ਗੱਲਬਾਤ। ਆਜੋ ਜੀ। ਸਭ ਤੋਂ ਪਹਿਲਾਂ ਵੀਰ ਬਿਕਰਮ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਠੀਕ ਠਾਕ ਵੀਰ ਜੀ?
ਵਧੀਆ ਵੀਰ ਜੀ, ਤੁਸੀਂ ਸੁਣਾਓ?
ਠੀਕ ਹੈ, ਬਹੁਤ ਵਧੀਆ ਭਾਜੀ। ਤੇ ਵੀਰ ਬਿਕਰਮਜੀਤ ਜੀ, ਅੱਜ ਜਿੱਦਾਂ ਆਪਾਂ ਜ਼ਿਕਰ ਕੀਤਾ ਚਾਰ ਵੈੜਾਂ ਆਏ, ਤਿੰਨ ਤਾਂ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ, ਜਿਨ੍ਹਾਂ ਦੇ ਨਾਲ ਮੈਨੂੰ ਲੱਗਦਾ ਬੱਚਿਆਂ ਦੇ ਨਾਲ ਕਈਆਂ ਦੇ ਨਾੜੂ ਵੀ ਹੈਗੇ ਆ,
ਹੂੰ ਹੈਗੇ ਹੈਗੇ ਹਾਂਜੀ, ਬੋਲੇ ਤੇ ਹੀ ਆ ਵੈੜਾਂ।
ਬੌਲੇ ਤੇ ਹੀ ਆ।
ਹਾਂਜੀ
ਤੇ ਇੱਕ ਆਪਾਂ ਵੈੜ ਜਿਹੜੀ ਲਾਸਟ ਵਿੱਚ ਦਿਖਾਵਾਂਗੇ ਉਹ ਗੱਭਣ ਆਪਣੇ, ਉਹ ਵੀ ਘਰ ਦੀ ਘਰੇਲੂ ਵੈੜੀ ਆ।
ਹਾਂਜੀ, ਘਰ ਦੀ ਵੈੜ ਹੀ ਆ, ਉਹ ਬੱਤੀ ਤੇਤੀ ਦਿਨ ਰਹਿਣ ਦੇ ਆ ਸੂਣ ਚ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਬਿਲਕੁਲ ਛੋਟੇ ਭਾਅ ਪੜਤਾ ਹੈ, ਬਿਲਕੁਲ ਜਾਇਜ਼ ਤੇ ਜੈਨੂਅਨ ਰੇਟ ਦੇ ਵਿੱਚ ਮਿਲੂਗੀ ਤੁਹਾਨੂੰ। ਮੈਨੂੰ ਲੱਗਦਾ ਵੀ ਚਾਹੇ ਕਿਸੇ ਵੀਰ ਨੇ ਗਾਂ ਸੇਲ ਕਰਨ ਵਾਸਤੇ ਲੈ ਕੇ ਜਾਣੀ ਆ, ਚਾਹੇ ਘਰੇ ਰੱਖਣ ਵਾਸਤੇ ਲੈ ਕੇ ਜਾਣੀ ਆ, ਉਹ ਕਿਸੇ ਅੱਗੇ ਵੀਰ ਤੇ ਡਿਪੈਂਡ ਆ, ਠੀਕ ਹੈ ਜੀ। ਬਾਕੀ ਵਹਿੜਾਂ ਬਿਲਕੁਲ ਜੈਨੂਅਨ ਤੇ ਸਸਤੇ ਰੇਟਾਂ ਦੇ ਉੱਪਰ ਹੋਣਗੀਆਂ। ਸ਼ੁਰੂਆਤ ਇਸ ਪਹਿਲੇ ਨੰਬਰ ਵਾਲੀ ਵਹਿੜ ਤੋਂ ਕਰਦੇ ਆ। ਵਾਈਟ ਰੰਗ ਦੇ ਵਿੱਚ ਤੁਸੀਂ ਦੋਸਤੋ ਦੇਖ ਰਹੇ ਜੇ, ਪ੍ਰਿੰਟ ਪ੍ਰਿੰਟ ਵੇਖੋ, ਠੀਕ ਹੈ ਜੀ। ਥੋੜੇ ਜਿਹੇ ਡਾਟ ਸਪੋਟ ਜਿਹੜੇ ਆ ਤੁਹਾਨੂੰ ਉੱਪਰ ਦਿਖਾਈ ਦੇਣਗੇ। ਆਲਮੋਸਟ ਵੈਸੇ ਦੇਖੋਗੇ ਸਾਰੀ ਵਾਈਟ ਆ, ਵਧੇਰੇ ਪੱਕ ਰੰਗ ਜਿਹੜਾ ਕਲਰ ਉਹ ਵਾਈਟ ਆ, ਬਾਕੀ ਰੰਗਬਾਜ਼ ਆ ਪੂਰੀ ਕਰਮਾਂ ਵਾਲੀ। ਤੇ ਇਹਦੀ ਵੀਰ ਡਿਟੇਲ ਹੈ, ਸੂਆ ਕਿੰਨਵਾਂ ਸੂਈ ਆ?
ਦੂਸਰੇ ਸੂਏ ਸੂਈ ਆ ਵੀਰ ਜੀ, ਇਹਦੇ ਥੱਲੇ ਨਾ ਸੋਲਾਂ ਸਤਾਰਾਂ ਲੀਟਰ ਬੋਲਾ ਹੈਗਾ ਵਾ, ਖੁੱਲਾ ਡੁੱਲਾ।
ਸੋਲਾਂ ਸਤਾਰਾਂ ਲੀਟਰ,
ਹਾਂਜੀ, ਪਿੱਛੇ ਵੱਛੀ ਆ,
ਠੀਕ ਹੈ ਜੀ। ਲਓ ਦੋਸਤੋ, ਸੋਲਾਂ ਸਤਾਰਾਂ ਲੀਟਰ ਬੌਲੇ ਤੇ ਚੱਲ ਰਹੀ ਆ ਤੇ ਮਗਰ ਵੱਛੀ ਆ, ਫੀਮੇਲ ਕਾਫ ਨੂੰ ਇਹਨੇ ਜਨਮ ਦਿੱਤਾ। ਅੱਜ ਦਿਨ ਕਿੰਨੇ ਕੁ ਹੋ ਗਏ ਵੈਸੇ ਸੂਈ ਨੂੰ?
ਚੌਥਾ ਪੰਜਵਾਂ ਦੇਣਾ।
ਚੌਥਾ ਪੰਜਵਾਂ ਦਿਨ ਆ।
ਠੀਕ ਹੈ। ਹੁਣ ਮਤਲਬ ਨੈਟ ਜਿਹੜਾ ਆਪਾਂ ਘਰੋਂ ਚਵਾ ਦਾਂਗੇ ਸੋਲਾਂ ਸਤਾਰਾਂ ਸੋਲਾਂ,
ਸਤਾਰਾਂ ਸਤਾਰਾਂ ਅਠਾਰਾਂ ਆਰਾਮ ਨਾਲ ਖੁੱਲਾ ਡੁੱਲਾ, ਬੜੀ ਪੋਲੀ ਐਨ।
ਤੇ ਚੋਣ ਚਾਣ ਦੀ ਕਿਵੇਂ ਥਣਾਂ ਦੀ? ਠੀਕ ਹੈ ਜੀ। ਤਾਂ ਦੋਸਤੋ ਚੋਣ ਚਾਣ ਇੱਕ ਨੰਬਰ ਆ, ਪੋਲੀ ਆ, ਠੀਕ ਆ ਜੀ। ਸੋ ਇੱਕ ਵਾਰੀ ਤੁਹਾਨੂੰ ਆ ਥਣ ਲੇਵਾ ਆਪਾਂ ਦਿਖਾ ਦਈਏ। ਆ ਦੇਖੋ ਜੀ, ਆ ਦੇਖੋ, ਠੀਕ ਹੈ ਜੀ। ਸੋ ਚੋਣ ਚਾਣ ਇੱਕ ਨੰਬਰ ਆ, ਜਿੱਦਾਂ ਮਰਜ਼ੀ ਮੇਰਾ ਵੀਰ ਕੋਈ ਆਣ ਕੇ ਤਸੱਲੀ ਕਰ ਸਕਦਾ। ਸੋ ਸੋਲਾਂ ਸਤਾਰਾਂ ਲੀਟਰ ਬੌਲੇ ਤੋਂ ਸ਼ੁਰੂਆਤ ਸਟਾਰਟਿੰਗ ਕੀਤੀ ਐ ਇਸ ਵੈੜ ਨੇ। ਸੋ ਮਗਰ ਇਹਦੇ ਵੱਛੀ ਫੀਮੇਲ ਕਾਫ ਆ, ਇਹੋ ਬੱਚਾ ਜੀ ਮਗਰ।
ਹਾਂਜੀ ਹਾਂਜੀ।
ਲਓ ਜੀ, ਆ ਨਾੜੂ ਬਿਲਕੁਲ ਬੱਚੇ ਦੇ ਨਾਲ ਆ, ਠੀਕ ਹੈ ਜੀ। ਸੋ ਮਗਰ ਵੱਛੀ ਆ ਬਰਾਊਨ ਕਲਰ ਦੇ ਵਿੱਚ, ਰੈੱਡ ਬਰਾਊਨ ਕਲਰ ਦੇ ਵਿੱਚ, ਠੀਕ ਹੈ ਜੀ, ਬਦਾਮੀ ਰੰਗ ਦੇ ਵਿੱਚ ਮਗਰ ਵੱਛੀ ਆ। ਸੋ ਵੈੜ ਚੰਗੀ ਖਾਸ ਆ, ਠੀਕ ਹੈ ਜੀ, ਬਹੁਤ ਵਧੀਆ ਵੈੜ ਆ। ਹਾਈਟ ਦੀ ਗੱਲ ਕਰ ਲਈਏ, ਬੇਸ਼ੱਕ ਕੋਈ ਮੀਡੀਅਮ ਮੰਨ ਕੇ ਤੁਸੀਂ ਸੌਦਾ ਕਰ ਲਿਓ ਵੀ ਨਾ ਬਹੁਤੀ ਵੱਡੀ ਆ, ਵੀ ਜਿਵੇਂ ਇੱਕ ਆਪਾਂ ਐਚ ਐਫ ਵੈੜਾਂ ਦੇਖਦੇ ਆ ਵੀ ਪੂਰੀ ਵੱਡੀ ਫੁੱਲ, ਤੇ ਨਾ ਹੀ ਬਾਹਲੀ ਦਰਮਿਆਨੀ ਹੈ, ਵਿਚਲਾ ਮੇਲ ਆ ਨਾਰਮਲ। ਇਸ ਇਮੇਜ ਦੀਆਂ ਵੈੜਾਂ ਵੀ ਆਪਾਂ ਕਾਫੀ ਵਾਰ ਦੇਖਦੇ ਆ। ਖੋਲ ਕੇ ਤੋੜ ਕੇ ਤੁਹਾਨੂੰ ਇੱਕ ਵਾਰੀ ਤਸੱਲੀ ਦੇ ਨਾਲ ਦਿਖਾ ਦਿੰਦੇ ਆ ਦੋਸਤੋ, ਵਧੇਰੇ ਸਮਝ ਆਊਗੀ ਗੱਲਬਾਤ। ਆ ਜਾਓ ਜੀ, ਠੀਕ ਹੈ ਜੀ। ਤੇ ਅੱਛਾ ਵੀਰ ਵਿਕਰਮ, ਸਵੇਰ ਚਵਾਈ ਕਿੰਨੇ ਵਜੇ ਕੀਤੀ ਆ?
ਸਾਢੇ ਪੰਜ ਵਜੇ ਚੋਈਆਂ ਸੀ ਸੁਬਾਹ।
ਸਾਢੇ ਪੰਜ ਵਜੇ।
ਹਾਂਜੀ।
ਲਓ ਦੋਸਤੋ, ਸਾਢੇ ਕੁ ਪੰਜ ਵਜੇ ਚਵਾਈ ਜਿਹੜੀ ਆ ਇਹਨਾਂ ਵਹਿੜਾਂ ਦੀ ਹੋਈ ਆ, ਠੀਕ ਹੈ ਜੀ। ਥੋੜਾ ਹੌਲੀ ਤੋਰ ਲਈਏ ਹੈ, ਹੌਲੀ ਤੋਰ ਲਿਆ ਆ ਲਓ। ਸੋ ਸ਼ੁਰੂਆਤ ਜਿਹੜੀ ਆ ਦੋਸਤੋ ਸੋਹਣੀ ਆ, ਠੀਕ ਹੈ ਜੀ, ਸਟਾਰਟਿੰਗ ਸੋਹਣੀ ਹੋਈ ਆ ਵਹਿੜਾਂ ਦੀ। ਸੋਲਾਂ ਸਤਾਰਾਂ ਸੋਲਾਂ ਸਤਾਰਾਂ ਲੀਟਰ ਬੌਲੇ ਤੇ। ਹਾਂ, ਥੋੜਾ ਜਿਹਾ ਇੱਕ ਵਾਰੀ ਹੋਰ ਘੁਮਾ ਲਈਏ ਇਹਨੂੰ, ਐਂ ਘੁਮਾ ਲਿਆ ਜੇ ਵਾਪਸੀ। ਆ ਲਓ,
ਦੁਪਹਿਰ ਦਾ ਵੇਲਾ ਵਾ ਨਾ, ਸ਼ਾਮਾਂ ਨੂੰ ਬੜੀ ਸੋਹਣੀ ਬਣ ਜਾਂਦੀ ਐਨ।
ਆ ਮੈਂ ਪੂਰੀ ਖਿੜ ਜਾਂਦੀ ਥੱਲਿਓ।
ਹਾਂਜੀ।
ਲਿਆਓ, ਹਾਂ ਮੋੜ ਲਈਏ ਜੀ। ਲਓ ਜੀ, ਠੀਕ ਹੈ ਜੀ। ਸੋ ਹੈ ਵੀ ਦੋਸਤੋ ਕ੍ਰੋਸ ਅੰਗ ਦੇ ਵਿੱਚ ਆ, ਜਿਵੇਂ ਬਿਲਕੁਲ ਇਸ ਰੁੱਤ ਦੀ ਗੱਲ ਕਰੀਏ, ਗਰਮੀ ਦੀ ਰੁੱਤ ਆ ਤੇ ਨਾਰਮਲੀ ਸਾਰੇ ਵੀ ਕ੍ਰੋਸ ਅੰਗ ਜ਼ਿਆਦਾ ਵਧੇਰੇ।
ਇਹ ਕਰਕਦੀਆਂ ਨਹੀਂ ਹੈਗੀਆਂ।
ਠੀਕ ਹੈ ਜੀ, ਠੀਕ ਹੈ। ਤੇ ਅੱਛਾ ਵੀਰ ਵਿਕਰਮਜੀਤ ਦੀ ਕੀ ਡਿਮਾਂਡ ਦੀ ਕਰਦੇ ਜੇ?
ਇਹਦਾ ਆਪਾਂ ਦੇਣ ਲੈਣ ਹੀ ਬਾਹਠ ਹਜ਼ਾਰ।
ਬਾਹਠ ਹਜ਼ਾਰ।
ਹਾਂਜੀ, ਬਿਲਕੁਲ ਜਾਇਜ਼ ਆ। ਵੀਡੀਓ ਤੁਹਾਡੀਆਂ ਵੇਂਹਦੇ ਨੇ, ਬੜਾ ਬੜਾ ਰੇਟ ਮੰਗਦੇ ਆ, ਪਰ ਦੇਣ ਵਾਲੀ ਗੱਲ ਕਰਨੀ ਹੈਗੀ ਆ।
ਅੱਛਾ ਜੀ, ਠੀਕ ਹੈ ਜੀ। ਲਓ ਦੋਸਤੋ, ਜਿਹੜਾ ਦੇ ਲਏ ਆ ਉਹ ਬਾਹਠ ਹਜ਼ਾਰ ਵੀਰਾਂ ਦਾ ਵੀ ਆਪਾਂ ਲੈਣ ਦੇਣ ਕਰਦੇ ਆ, ਬਾਕੀ ਵਿੱਚੋਂ ਕਰਿਆ ਜੇ, ਬਾਕੀ ਛੋੜ ਛੱਪਾ ਦੋਸਤੋ ਵੀਰ ਕਰ ਦੂਗਾ, ਠੀਕ ਹੈ ਜੀ।
ਥੋੜੀ ਬਹੁਤੀ ਛੋੜ ਕਰ, ਹਾਂਜੀ ਕਰ ਦਾਂਗੇ ਛੋੜ ਕੋਈ।
ਸੋ ਮਾਲ ਪਹਿਲਾਂ ਵੀ ਕਈ ਵਾਰ ਆਪਾਂ ਪਾਇਆ ਘਰੋਂ, ਮਾਲ ਵੀਰ ਨੇ ਜਦੋਂ ਸੇਲ ਕੀਤਾ ਹੈ, ਕਦੀ ਪਸ਼ੂ ਢੁੱਕਦਾ ਬਿਲਕੁਲ ਤਿਆਰੀ ਵਾਲਾ ਤੇ ਸੇਲ ਕਰ ਦਿੰਦਾ, ਠੀਕ ਹੈ ਜੀ।
ਹੂੰ ਹੂੰ
ਤੇ ਬਿਲਕੁਲ ਵਾਜਬ ਤੇ ਜਾਇਜ਼ ਰੇਟਾਂ ਦੇ ਉੱਪਰ ਤੁਹਾਨੂੰ ਮਿਲ ਮਿਲ ਜੂਗਾ ਤੇ ਦੇ ਦੂਗਾ, ਜਿੱਥੋਂ ਤੱਕ ਵੀ ਤਾਲਮੇਲ ਤੁਹਾਡਾ ਬਹਿੰਦਾ ਹੋਇਆ ਉੱਥੇ ਬਿਠਾ ਲਿਓ, ਠੀਕ ਆ। ਇੱਕ ਸੈਕਿੰਡ ਨੰਬਰ ਤੇ ਜਿਹੜੀ ਆਹ ਵੱਛੀ ਆਪਣੇ ਕੋਲ ਖੜੀ ਹੈ ਜੀ ਕ੍ਰੋਸ ਅੰਗ ਦੇ ਵਿੱਚ,
ਇਹ ਪਹਿਲੇ ਸੂਏ ਵੈੜ ਸੂਈ ਆ।
ਪਹਿਲਣ ਪਲੂਣੀ ਹੈ ਵੱਛੀ, ਤੇ ਇਹਦਾ ਦਿਨ ਅੱਜ ਕਿੰਨੇ ਕੁ ਵੈਸੇ ਆਪਾਂ ਕਾਊਂਟ ਕਰੀਏ, ਕਿੰਨੇ ਕੁ ਹੋ ਗਏ?
ਹਾਂਜੀ। ਪੰਜ ਛੇ ਛੇ ਸੱਤ ਦਿਨ ਹੋ ਗਏ ਹੋਣੇ ਆ ਵੱਛਾ ਪਿੱਛੇ ਦੇ।
ਲਓ ਵੀ ਮਗਰ ਵੱਛਾ ਦੋਸਤੋ, ਸੱਤ ਕੁ ਦਿਨ ਆਈਡੀਆ ਦੋਸਤੋ, ਸੱਤ ਕੁ ਦਿਨ ਵੈਸੇ ਜਿਹੜਾ ਕਰੈਕਟ ਆ, ਸੱਤ ਕੁ ਦਿਨ ਦਾ ਸਮਾਂ ਹੋ ਗਿਆ ਵੱਛਾ ਮਗਰ ਇਹਦੇ।
ਛੇ ਸੱਤ, ਹਾਂਜੀ, ਸੱਤ ਕੁ ਦਿਨ ਹੋ ਗਏ ਆ। ਹਾਂਜੀ ਹਾਂਜੀ।
ਹੁਣ ਦੁੱਧ ਕਿੰਨੇ ਕੁ ਤੇ ਆ ਗਈ ਆ?
ਐਸਾ ਦਸ ਲੀਟਰ ਹੈਗਾ ਵਾ।
ਦਸ ਕੁ ਲੀਟਰ।
ਹਾਂਜੀ।
ਲਓ ਦੋਸਤੋ, ਦਸ ਕੁ ਲੀਟਰ ਤੇ ਹੁਣ ਚੱਲ ਰਹੀ ਆ। ਸੋ ਪਲੂਣ ਵੱਛੀ ਆ। ਇੱਕ ਵਾਰੀ ਮੈਂ ਤੁਹਾਨੂੰ ਥੋੜਾ ਨੇੜਿਓਂ ਥਣ ਥੁਣ ਦਿਖਾਊਂਗਾ ਦੋਸਤੋ। ਆ ਦੇਖੋ, ਠੀਕ ਆ, ਹੱਥੀ ਚਵਾਈ ਵਾਲਾ ਥਣ ਆ। ਤੇ ਵੀਰ ਬਾਕੀ ਇਹ ਚੋਣ ਚਾਣ ਜੇਕਰ ਆਪਾਂ ਚਾਰੇ ਤਿੰਨਾਂ ਪਸ਼ੂਆਂ ਦੀ ਗੱਲ ਕਰੀਏ ਤਾਂ ਬਿਲਕੁਲ ਓਕੇ, ਕੋਈ ਸੱਜਣ ਦੂਰੋਂ ਨੇੜਿਓਂ ਕੋਈ ਖੱਜਲ ਖਰਾਬ ਨਾ ਹੋਵੇ।
ਬਿਲਕੁਲ। ਹਾਂਜੀ, ਕੋਈ ਪ੍ਰੋਬਲਮ, ਬੇਫਿਕਰਾ ਹੋ ਕੇ ਚੋਵੇ, ਐਨ ਵਧੀਆ, ਸਾਰੀਆਂ ਪੋਲੀਆਂ ਵਾ,
ਠੀਕ ਹੈ ਜੀ। ਲਓ ਵੀ ਭਰਾਵੋ, ਠੀਕ ਹੈ ਜੀ। ਤੇ ਬਾਕੀ ਆਹ ਫੇਸ ਕੁਆਲਿਟੀ ਤੋਂ ਜੇ, ਠੀਕ ਹੈ ਜੀ, ਸੋ ਇਹ ਮੂੰਹ ਮੱਥੇ ਦੀ ਆ।
ਹੋਰ ਛਿੱਟਾ ਨਹੀਂ ਹੋਊਗਾ।
ਥਣ ਥੁਣ ਜਿਹੜਾ ਦੋਸਤੋ ਹੱਥੀ ਚਵਾਈ ਵਾਲਾ ਆਹ ਦੇਖੋ, ਠੀਕ ਹੈ ਜੀ। ਤੇ ਇਹ ਵੀ ਵੀਰ ਕੱਢ ਕੇ ਬਾਹਰ ਲੈ ਆਈਏ, ਤੋੜ ਕੇ ਚੰਗੀ ਤਸੱਲੀ ਨਾਲ ਦਿਖਾਈਏ ਕਿ ਲਿਆਓ ਜੀ। ਇਸ ਵੱਛੀ ਦੇ ਮਗਰ ਦੋਸਤੋ ਮੇਲ ਕਾਫ ਆ, ਵੱਛਾ ਹੈ। ਸੋ ਵੱਛਾ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਹੁਣ ਤਕਰੀਬਨ ਜਿਹੜਾ ਸਹੀ ਅੱਠ ਸੱਤ ਤੇ ਚੱਲਣ ਦੀ ਆ, ਅੱਠ ਲੀਟਰ ਜਿਹੜਾ।
ਹਾਂਜੀ, ਆਓ ਬੱਚਾ ਵਿਖਾ। ਅੱਠ ਨੌ ਲੀਟਰ ਖੁੱਲਾ ਡੁੱਲਾ ਹੈਗਾ ਵਾ।
ਠੀਕ ਹੈ ਜੀ। ਅਬ ਦੋਸਤੋ ਅੱਠ ਨੌ, ਬਾਕੀ ਜੂੜ ਵੰਗਾ ਪਾਉਣੇ ਨਾਰਮਲ।
ਹਾਂਜੀ, ਵੰਗਾ ਪਾਉਣੇ ਆ।
ਠੀਕ ਹੈ ਜੀ। ਸੋ ਵੰਗਾ ਬੁੰਗਾ ਜਿਹੜਾ ਦੋਸਤੋ ਨਾਰਮਲੀ ਪਾ ਹੀ ਲੈਂਦੇ ਆਪਾਂ ਨਾਰਮਲੀ ਜੇਕਰ ਵਹਿੜਾਂ ਦੀ ਗੱਲ ਕਰੀਏ ਤੇ ਉਹ ਵੀ ਚੰਗੇ ਲਈ ਆ, ਠੀਕ ਹੈ ਜੀ। ਸੋ ਆਹ ਵਹਿੜ ਆ ਤੇ ਚਵਾਈ ਦਾ ਇੱਕ ਵਾਰੀ ਸਮਾਂ ਮੈਂ ਫਿਰ ਨੋਟ ਕਰਾ ਦੇਣਾ ਦੋਸਤੋ, ਕੋਈ ਸਾਢੇ ਕੁ ਪੰਜ ਵਜੇ ਵੀਰ ਨੇ ਨੋਟ ਕਰਾਇਆ ਸੀ ਵੀ ਸਾਢੇ ਕੁ ਪੰਜ ਵਜੇ ਚਵਾਈ ਹੋਈ ਆ। ਹੁਣ ਬਾਰਾਂ ਵਜੇ ਦਾ ਕੋਈ ਸਮਾਂ, ਉਸ ਅਕੋਰਡਿੰਗ ਤੁਸੀਂ ਜੱਜਮੈਂਟ ਕਰ ਲਿਓ, ਠੀਕ ਆ।
ਵੀਰ।
ਤੇ ਹਾਈਟ ਮੀਡੀਅਮ ਦਰਮਿਆਨੀ ਜੀ ਹਾਈਟ ਆ, ਵੀ ਬਾਹਲੀ ਵੱਡੀ ਨਹੀਂ ਗੀ ਨਾ ਮੀਡੀਅਮ ਆ, ਦਰਮਿਆਨੀ ਹਾਈਟ ਆ। ਤੇ ਸੂਸ ਬਾਅਦ ਵਿੱਚ ਆਇਆ ਪਸ਼ੂ ਇੱਕ ਜਿਵੇਂ ਪੰਜਾਂ ਸੱਤਾਂ ਕੁ ਦਿਨਾਂ ਦੀ ਸੂਈ ਆ। ਤੇ ਅੱਗੇ ਕੋਈ ਵੀਰ ਚੰਗੀ ਸੇਵਾ ਕਰ ਲੂਗਾ, ਭਰ ਲੂਗਾ ਵੈੜ ਨੂੰ ਤੇ ਦੁੱਧ ਕਰਮ ਵਾਲੀ ਚੰਗਾ ਚਵਾਈ ਚੱਲੂਗੀ। ਚਲੋ ਜ਼ਿਆਦਾ ਨਹੀਂ ਕਹਿੰਦੇ ਵੀ ਦਸੋਂ ਅੰਦਰ ਬਾਹਰ ਜਾਂ ਦਸ ਕੁ ਲੀਟਰ ਤੱਕ ਵੀ ਆਪਾਂ ਚਵਾਈ ਦੇ ਥੱਲਿਓਂ ਕਰ ਸਕਦੇ ਹਾਂ, ਜਿਹੜੇ ਹਿਸਾਬ ਨਾਲ ਦੋਸਤੋ ਬਾਡੀ ਸਟਰਕਚਰ ਆ ਜਿੱਡਾ ਕੁ ਵੱਛੀ ਦਾ। ਆਹ ਦੇਖੋ, ਹਾਂ ਤੋਰ ਲਓ ਜੀ ਮਾੜਾ ਬੱਚੇ ਦੇ ਖਿਲਾਰ ਲਿਓ। ਹੈਂ, ਆ ਬੱਚੇ ਦੇ ਲੈ ਚੱਲਿਆ ਜੀ। ਆਹ ਦੇਖੋ ਜੀ, ਆਹ ਬੱਚਾ ਜੇ ਮਗਰ, ਠੀਕ ਹੈ ਜੀ, ਅੱਠਾਂ ਸੱਤਾਂ ਕੁ ਦਿਨਾਂ ਦਾ ਬੱਚਾ, ਇੱਕ ਹਫ਼ਤੇ ਦਾ ਜੋ ਦੋਸਤੋ ਇਹ ਬੱਚਾ, ਠੀਕ ਹੈ ਜੀ, ਮਦਰ ਦੇ ਉੱਪਰ ਹੀ ਬੱਚਾ। ਤੇ ਬਿਲਕੁਲ ਹੌਲੀ ਵੈੜ ਆ, ਲਵੀ ਵੀ ਆ ਤੇ ਸਰੀਰਕ ਪੱਖੋਂ ਵੀ ਹੌਲੀ ਆ, ਮੀਡੀਅਮ ਹਾਈਟ ਆ। ਤੇ ਰੇਟ ਪੜਤਾ ਵੀ ਉਸੇ ਤਰ੍ਹਾਂ ਦਾ ਤੁਹਾਨੂੰ ਜਿਹੜਾ ਦੋਸਤੋ ਮਿਲ ਜੂਗਾ। ਸੋ ਜਿਹੜੇ ਵੀਰ ਨੇ ਥੋੜੇ ਪੈਸੇ ਲਾਉਣੇ ਆ, ਠੀਕ ਆ ਜੀ, ਕਿਉਂਕਿ ਖਰੀਦਦਾਰ ਵੀਰ ਜ਼ਿਆਦਾ ਪੈਸੇ ਖਰਚ ਕਰਨ ਵਾਲਾ ਵੀ ਆ, ਥੋੜੇ ਪੈਸੇ ਖਰਚ ਕਰਨ ਵਾਲਾ ਵੀ ਆ। ਤੇ ਮੈਨੂੰ ਲੱਗਦਾ ਵੀ ਵੇਖੋ ਦੋਸਤੋ ਥਣ ਜਿਵੇਂ ਦੂਜਣ ਤੀਜਣ ਵਹਿੜਾਂ ਦਾ ਲੱਗਾ ਉਦਾਂ ਦਾ ਥਣ ਆ ਇਸ ਵਹਿੜ ਦਾ। ਆਹ ਦੇਖੋ ਜੀ, ਹਾਂ ਲੈ ਵੀ ਵੀਰ ਘੁਮਾ ਕੇ ਮੋੜ ਕੇ ਬੰਨ ਲਈਏ, ਤੋਰ ਲਓ ਇੱਧਰ।
ਠੀਕ ਹੈ ਜੀ, ਠੀਕ ਹੈ। ਤੇ ਅੱਛਾ ਵੀਰ, ਇਹਦੀ ਕੀ ਮੰਗ ਕਰਦੇ ਆ, ਕਿੱਥੋਂ ਕੁ ਤੱਕ ਦੇ ਦਾਂਗੇ ਆ?
ਇਹਦਾ ਪੱਚੀ ਹਜ਼ਾਰ ਰੁਪਈਆ।
ਪੱਚੀ ਹਜ਼ਾਰ।
ਹਾਂਜੀ,
ਹਾਂ ਨਾ ਹੀ ਆ ਕਿ ਵਿੱਚੋਂ ਛੋਟ ਛੱਪਾ?
ਕਰ ਦਾਂਗੇ ਛੋਟ ਛੱਪਾ ਵੀ, ਕੋਈ ਗੱਲ ਚੱਕਰ ਨਹੀਂ ਆ।
ਠੀਕ ਹੈ ਜੀ। ਲਓ ਦੋਸਤੋ, ਪੱਚੀ ਹਜ਼ਾਰ ਤੇ ਪੱਚੀ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ, ਮਾਨਤਾਨ ਹੋ ਜਾਊਗਾ ਕਿਸੇ ਵੀਰ ਦੇ ਬਿਲਕੁਲ ਘਰ ਆਏ ਦਾ, ਠੀਕ ਆ। ਤੇ ਇਹ ਸੈਕਿੰਡ ਨੰਬਰ ਤੇ ਆਪਾਂ ਤੁਹਾਨੂੰ ਵਹਿੜ ਦਿਖਾਤੀ ਆ। ਇੱਕ ਵੱਡੇ ਕੱਦ ਕਾਠ ਦੇ ਵਿੱਚ ਵਹਿੜ ਤੁਹਾਨੂੰ ਦਿਖਾਉਣੇ ਆ ਇੱਧਰਲੀ ਸਾਈਡ, ਤੀਸਰੇ ਨੰਬਰ ਤੇ ਆ। ਆਹ ਦੇਖੋ ਜੀ। ਤੇ ਇਹਦਾ ਵੀਰ ਮਾੜਾ ਦੱਸਿਓ ਰਿਕਾਰਡ ਕੀ ਆ, ਕੀ ਡਿਟੇਲ ਆ, ਵੱਡੀ ਵਹਿੜ ਆ, ਕੱਦ ਕਾਠ।
ਇਹ ਤੀਸਰੇ ਸੂਏ ਸੂਈ ਆ ਤੇ ਇਹਦੇ ਥੱਲੇ ਨੌ ਲੀਟਰ ਇੱਕ ਟਾਈਮ ਦਾ ਬੋਲਾ ਹੈਗਾ ਜੀ।
ਨੌ ਲੀਟਰ।
ਹਾਂਜੀ, ਇੱਕ ਟਾਈਮ ਦਾ ਇਸ ਵਕਤ ਖੁੱਲਾ ਡੁੱਲਾ
ਹੂੰ ਅੱਜ ਦਿਨ ਇਹਨੂੰ ਕਿੰਨੇ ਹੋ ਗਏ?
ਆ। ਨੜੂ ਨਾਲ ਹੀ ਆ, ਚੌਥਾ ਪੰਜਵਾਂ ਦਿਨ ਹੋਣਾ, ਚੌਥਾ ਹੀ ਹੋਣਾ ਆ ਸ਼ਾਇਦ, ਚੌਥਾ ਪੰਜਵਾਂ ਹੋਊਗਾ ਵੱਧ ਤੋਂ ਵੱਧ ਇੰਨਾ ਵੀ ਆ।
ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ, ਚੌ ਪੰਜਾਂ ਕੁ ਦਿਨਾਂ ਦੀ ਸੂਈ ਆ, ਠੀਕ ਹੈ, ਚੌ ਪੰਜਾਂ ਦਿਨਾਂ ਦੀ ਸੂਈ ਹੈ ਤੇ ਅੱਠ ਨੌ ਕਿਲੋ ਬੌਲਾ ਇੱਕ ਟਾਈਮ ਦਾ ਵੀਰ ਦੱਸ ਰਿਹਾ ਵੀ ਅੱਠ ਨੌ ਕਿਲੋ ਬੌਲਾ ਇਹਨਾਂ ਦੇ ਥੱਲੇ ਹਾਜ਼ਰ ਆ।
ਇੱਕ ਦਿਨ ਦਾ ਹੀ ਫਰਕ ਸੀ ਇਹਨਾਂ ਦਾ, ਉਹ ਇੱਕ ਦਿਨ ਪਹਿਲਾਂ ਸੂਈ ਸੀ।
ਤੇ ਟੋਟਲ ਕੋਈ ਤੁਸੀਂ ਅੱਗੇ ਜੋੜ ਮੇਲਾ ਆਪ ਲਾ ਲਿਓ ਵੀ ਸੋਲਾਂ ਸਤਾਰਾਂ ਸਤਾਰਾਂ ਅਠਾਰਾਂ ਲੀਟਰ ਬੌਲਾ ਇਹਦੇ ਥੱਲੇ, ਠੀਕ ਆ। ਤੇ
ਬਾਈ ਤੇਈ ਲੀਟਰ ਦੁੱਧ ਦਿੱਤਾ ਸੀ ਇਹਨੇ ਮਗਰ ਦੇ ਸੂਈ, ਐਤਕੀ ਵੱਧ ਹੀ ਦਊਗੀ।
ਅੱਛਾ ਜੀ, ਹੁਣ ਤੀਜਾ ਸੂਆ ਸੂਈ ਸੀ, ਠੀਕ ਆ।
ਹਾਂਜੀ, ਤੀਜਾ ਸੂਆ ਸੂਈ ਆ,
ਲਓ ਵੀ ਇਸ ਵਾਰ ਦੋਸਤੋ ਤੀਜਾ ਸੂਆ। ਤੇ ਬਾਕੀ ਕੱਦ ਕਾਠ ਜਿਹੜਾ ਦੋਸਤੋ ਆ ਤੁਸੀਂ ਵੇਖ ਕੇ ਚੈੱਕ ਕਰੋ ਵੀ ਵੇਲ ਬੋਲ ਵੀ ਲੰਬੀ ਆ ਪੂਰੀ, ਕੱਦ ਵੀ ਪੂਰਾ ਵੱਡਾ ਉੱਚਾ ਕੱਦ ਆ। ਤੇ ਬਾਕੀ ਵੀਰ ਚਾਰੇ ਥਣ ਵਰਦੇ ਬੁਰਦੇ ਪੂਰੇ, ਕੋਈ ਘਾਟ ਬਾਤ ਕਿਸੇ ਧਾਰ ਧੂਰ ਦੀ?
ਬਿਲਕੁਲ ਐਨ ਕਿਸੇ ਚ ਨਹੀਂ ਹੋਊਗੀ, ਬਿਲਕੁਲ ਪੱਧਰੇ ਵਧੀਆ,
ਠੀਕ ਹੈ ਜੀ। ਲਓ ਜੀ, ਠੀਕ ਹੈ ਜੀ। ਸੋ ਦੋਸਤੋ ਇੱਕ ਵਾਰੀ ਤੁਹਾਨੂੰ ਬੈਕ ਸਾਈਡ ਤੋਂ ਵੀ ਆ ਦਿਖਾ ਦਿੰਨੇ ਆ ਤੇ ਨਾਲ ਦੀ ਨਾਲ ਵੀਰ ਨੂੰ ਕਹਿੰਦੇ ਬਾਹਰ ਕੱਢ ਕੇ ਆਪਾਂ ਤੋੜ ਕੇ ਤਸੱਲੀ ਨਾਲ ਦਿਖਾ ਦਿੰਨੇ ਆ। ਸੋ ਵੱਡੇ ਕੱਦ ਬੁੱਤ ਵਿੱਚ ਆ, ਕੋਈ ਪੰਜਾਂ ਛੇਆਂ ਕੁ ਦਿਨਾਂ ਦੀ ਸੂਈ ਆ, ਅਠਾਰਾਂ ਅਠਾਰਾਂ ਸਤਾਰਾਂ ਕਿਲੋ ਜਿਹੜੀ ਹੁਣ ਬੌਲੇ ਤੇ ਚੱਲ ਰਹੀ ਹੈ। ਮਗਰ ਇਹਦੇ ਵੀ ਬੱਚਾ ਇਹ ਮੇਲ ਕਾਫ ਆ। ਸੋ ਚੋਣ ਚਾਣ ਇੱਕ ਨੰਬਰ ਆ, ਫਾੜੀ ਵਾਲਾ ਚੱਡਾ। ਤੇ ਸ਼ਾਮ ਨੂੰ ਦੋਸਤੋ ਵੀਰ ਦੇ ਕਹਿਣ ਮੁਤਾਬਕ ਆ ਵੀ ਹੁਣ ਜਿਵੇਂ ਅੱਧ ਵਿਚਾਲੇ ਜੇ ਸਮਾਂ ਹੈ ਵੀ ਚਵਾਈ ਮਾਰਨਿੰਗ ਤੋਂ ਲੈ ਕੇ ਜੇਕਰ ਸ਼ਾਮ ਦੀ ਚਵਾਈ ਦੀ ਗੱਲ ਕਰੀਏ ਵੀ ਅੱਧ ਵਿਚਾਲੇ ਸਮਾਂ, ਤੇ ਹੁਣ ਜਿੰਨਾ ਕੁ ਕਰਮ ਵਾਲੀ ਨੇ ਭਰਨਾ ਸ਼ੁਰੂ ਕੀਤਾ ਉਹ ਤੁਹਾਡੇ ਸਾਹਮਣੇ ਆ, ਠੀਕ ਹੈ। ਆਹ ਦੇਖੋ ਜੀ,
ਪੂਰੀ ਵੱਡੀ ਹਾਈਟ ਦੀ ਆ ਗਾਂ।
ਆ ਨਹੀਂ ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ। ਲਓ ਵੀ ਦੋਸਤੋ, ਠੀਕ ਆ ਜੀ, ਕਰੋ ਚੈੱਕ, ਸੋਹਣੇ ਹਾਈਟ ਕੱਦ ਵਿੱਚ ਆ, ਪੂਰੀ ਵੱਡੀ ਆ, ਫੁੱਲ ਵੱਡੀ ਆ ਦੋਸਤੋ, ਠੀਕ ਆ। ਜਿੱਦਾਂ ਕਿ ਆਪਾਂ ਨਾਰਮਲ ਫਾਰਮ ਵਾਲੀਆਂ ਵਹਿੜਾਂ ਦੇਖ ਲੈਂਦੇ ਆ, ਪਰ ਇਹ ਐਚ ਐਫ ਦੇ ਵਿੱਚ ਲਿਟਲ ਬਿਟ ਥੋੜਾ ਬਹੁਤਾ ਕਿਤੇ ਨਾ ਕਿਤੇ ਕ੍ਰੋਸ ਆ। ਥਣ ਲੰਬਾ, ਜਿਵੇਂ ਕਿ ਆਪਾਂ ਕਹਿ ਦਿੰਦੇ ਹਾਂ ਮੱਝਾਂ ਵਾਲਾ ਥਣ ਲੱਗਾ ਕਰਮ ਵਾਲੀ ਨੂੰ, ਠੀਕ ਆ। ਆਹ ਦੇਖੋ, ਲਓ ਜੀ, ਠੀਕ ਆ। ਸੋ ਵੈੜ ਚੰਗੀ ਆ ਦੋਸਤੋ, ਤੇ ਬਾਕੀ ਵੰਗਾ ਬੁੰਗਾ ਇਹਨੂੰ ਵੀ ਪਾ ਲੈਂਦੇ ਆ ਵੈਸੇ ਆਪਾਂ ਨਾਰਮਲੀ, ਆ ਨਿਆਣੇ ਰੱਸੀ ਰੁੱਸੀ ਪਾ ਲੈਂਦੇ ਆ।
ਆ ਨਿਆਣੇ ਪਾਈਦਾ ਦੋਵਾਂ ਨੂੰ। ਹਾਂਜੀ, ਤਿੰਨਾਂ ਨੂੰ ਪਾਈਦਾ।
ਲਓ ਵੀ ਭਰਾਵੋ, ਠੀਕ ਆ ਜੀ। ਤੇ ਵੰਗਾ ਰੱਸੀ ਦੋਸਤੋ ਤਿੰਨਾਂ ਪਸ਼ੂਆਂ ਨੂੰ ਪੈਂਦਾ ਜਿਵੇਂ ਇੱਕ ਨਾਰਮਲੀ, ਕੋਈ ਬਾਹਲੀ ਵੱਡੀ ਗੱਲ ਨਹੀਂ ਗੀ, ਪਰ ਚਲੋ ਪੁੱਛਣਾ ਫਰਜ਼ ਬਣਦਾ, ਅੱਗੇ ਹਿੱਲਦੀਆਂ ਨਹੀਂ ਗੀਆਂ, ਠੀਕ ਆ।
ਹਿੱਲਦੀਆਂ ਨਹੀਂ ਆ ਵੈਸੇ।
ਤੇ ਇਹ ਵੀਰ ਵਿਕਰਮ ਕਿੰਨੇ ਦੀ ਦੇ ਦਈਏ ਆਪਾਂ? ਹਾਂ ਨਾ ਜਿਹੜੀ
ਇਹ ਵੀ ਬਾਹਠ ਹਜ਼ਾਰ ਦੀ ਦੇ ਦਾਂਗੇ।
ਬਾਹਠ ਹਜ਼ਾਰ ਦੀ, ਬਾਕੀ ਕੋਈ ਛੋਟਾਂ ਛਾਟਾਂ ਕਰ ਦੇਣੀਆਂ ਖੁੱਲੀਆਂ।
ਹਾਂਜੀ, ਕਰ ਦਿਆਂਗੇ ਕਰ ਦਿਆਂਗੇ ਆਪਾਂ ਦੇ ਦੇਣੀਆਂ ਵਾ, ਬਾਹਰ ਝੋਨਿਆਂ 'ਚ ਟਾਈਮ ਨਹੀਂ ਹੁੰਦਾ ਸਾਡੇ ਕੋਲ ਇਹਨਾਂ ਦੀ ਸਾਂਭ ਕਰਨ ਦਾ।
ਠੀਕ ਹੈ ਜੀ, ਠੀਕ ਆ। ਲਓ ਦੋਸਤੋ, ਠੀਕ ਹੈ ਜੀ। ਮਤਲਬ ਇਹ ਆ ਵੀ ਦੋਸਤੋ ਵੀਰ ਸਾਰਾ ਜਿਹੜਾ ਮਾਲ ਇਹ ਸੇਲ ਕਰਦਾ ਪਿਆ ਵੀ ਇਹੋ ਚਾਰ ਕਨਾਕ ਜਿਹੜੇ ਬਿਲਕੁਲ ਤੁਹਾਡੇ ਸਾਹਮਣੇ ਆ, ਇਹ ਸਾਰੇ ਸੇਲ ਨੇ, ਠੀਕ ਆ ਜੀ, ਸਾਰੀਆਂ ਵਹਿੜਾਂ ਨੇ। ਤੇ ਇਹ ਵਹਿੜ ਬਾਹਠ ਹਜ਼ਾਰ ਦੀ ਵੀਰਾਂ ਦਾ ਵੀ ਦੇ ਦਿਆਂਗੇ, ਹਾਂ ਨਾ ਜਿਹੜੀ ਬਾਹਠ ਹਜ਼ਾਰ ਦੀ ਆ। ਸੋ ਬਾਕੀ ਮੌਕੇ ਤੇ ਕੋਈ ਪ੍ਰੇਮ ਮੁਹੱਬਤ ਨਾਲ ਕੋਈ ਥੋੜਾ ਬਹੁਤਾ ਵਿੱਚੋਂ ਕੋਈ ਮਾਨਤਨ ਹੋ ਜਾਏਗਾ, ਇਹ ਏਡੀ ਗੱਲ ਨਹੀਂ ਗੀ। ਸੋ ਜਰੂਰ ਤੁਸੀਂ ਕੰਟੈਕਟ ਕਰਿਓ, ਛੋਟ ਛੱਪਾ ਹੋ ਜਾਊਗਾ। ਤੇ ਅੱਛਾ ਵੀਰ, ਇੱਕ ਆਪਣੇ ਕੋਲ ਜਿਹੜਾ ਲਾਸਟ ਨਾਗ ਜਿਹੜਾ ਆ ਬਚਿਆ, ਇਹ ਘਰ ਦੀ ਘਰੇਲੂ ਹੈ, ਵਹਿੜੀ ਇਹ ਵੀ ਆਪਣੇ ਇੱਕ।
ਜਰਸੀ, ਹਾਂਜੀ, ਦੂਜੇ ਸੂਏ ਸੂਣਾ ਇਹਨੇ ਐਤਕੀ।
ਹਾਂ ਲਓ ਜੀ, ਕ੍ਰੋਸ ਆਂਗਾ ਦੋਸਤੋ ਜਰਸੀ ਦਾ ਤੇ ਥੋੜਾ ਬਹੁਤਾ ਕਿਤੇ ਨਾ ਕਿਤੇ ਰਾਠੀ ਦਾ ਵਿੱਚ ਕ੍ਰੋਸ ਆਂਗਾ ਇਸ ਵੈੜ ਤੇ।
ਹਾਂਜੀ,
ਤੇ ਸੂਆ ਕਿੰਨਵਾਂ ਸੁੰਦੀ ਹੈ?
ਦੂਸਰੇ ਸੂਏ ਸੂਣਾ ਐਤਕੀ।
ਦੂਸਰਾ ਸੂਆ। ਤੇ ਦਿਨ ਕਿੰਨੇ ਕੁ ਵਿੱਚ ਘੱਟੋ ਘੱਟ,
ਮੈਂ ਲਿਖਿਆ ਦੇਖੇ ਬੱਤੀ ਤੇਤੀ ਦਿਨ ਰਹਿ ਗਏ ਸੂਣ 'ਚ।
ਮਤਲਬ ਕਿ ਮਹੀਨਾ ਮੰਨ ਕੇ ਕੋਈ ਚੱਲੇ।
ਹਾਂਜੀ, ਮਹੀਨਾ ਹੱਦ ਸਵਾ ਮਹੀਨਾ, ਦੋ ਚਾਰ ਦਿਨ ਉੱਤੇ ਰਹੇ।
ਤੇ ਤੀਜਾ ਸੂਆ ਤੁਸੀਂ ਦੱਸਿਆ, ਤੇ ਕੋਈ ਦੂਜੇ ਸੂਏ ਚੋਈ ਹੈ, ਕਿੰਨਾ ਕੁ ਦੁੱਧ ਦਿੰਦੀ ਰਹੀ ਹੈ ਨੋਰਮਲ?
ਹਾਂਜੀ, ਸੋਲਾਂ ਲੀਟਰ।
ਦਿੰਦੀ ਰਹੀ ਹੈ।
ਹਾਂਜੀ,
ਠੀਕ ਹੈ ਜੀ। ਲਓ ਦੋਸਤੋ, ਤੀਜਾ ਸੂਆ ਹੈ, ਹਜੇ ਨਾਰਮਲੀ ਮੈਂ ਜੇਕਰ ਗੱਲ ਕਰਾਂ ਤੇ ਲਾਏ ਬਣਾਏ ਇਹਨਾਂ ਨਹੀਂ ਪਈ, ਘੱਟੋ ਘੱਟ ਵੀ ਸਾਰੇ ਵੀਰਾਂ ਨੂੰ ਪਤਾ ਵੀ ਮਹੀਨਾ ਕੁ ਹਜੇ ਕੱਚੀ ਆ, ਤੇ ਘੱਟੋ ਘੱਟ ਵੀ ਪੰਦਰਾਂ ਵੀਹ ਪੰਦਰਾਂ ਅਠਾਰਾਂ ਸਤਾਰਾਂ ਦਿਨਾਂ ਬਾਅਦ ਜਿਹੜਾ ਦੋਸਤੋ ਲਾਉਣਾ ਸ਼ੁਰੂ ਕਰੂਗੀ ਕਰਮਾਂ ਵਾਲੀ ਅਜੇ, ਜਾਂ ਘੱਟੋ ਘੱਟ ਕਹਿ ਲਓ ਵੀ ਪੰਦਰਾਂ ਕੁ ਦਿਨਾਂ ਬਾਅਦ ਇੱਕ ਵਾਰੀ ਨਾਰਮਲ ਜਿਹਾ ਲਾਏ ਪਊਗੀ। ਤੇ ਬਾਕੀ ਤਿੱਪਣ ਤੁੱਪਣ ਦੇ ਵਿੱਚ ਚਾਰੇ ਥਣ ਓਕੇ ਰਿਪੋਰਟ, ਠੀਕ ਆ।
ਬਿਲਕੁਲ ਓਕੇ ਆ। ਹਾਂਜੀ, ਆਪਦੀ ਤਸੱਲੀ ਕਰਕੇ ਲੈ ਕੇ ਜਾਣ।
ਬਾਕੀ ਆਪਦੀ ਕੋਈ ਇੱਥੇ ਆਪ ਤਸੱਲੀ ਕਰਕੇ ਲੈ ਕੇ ਜਾਵੇ।
ਬਿਲਕੁਲ ਬਿਲਕੁਲ।
ਲਓ ਵੀ ਭਰਾਵੋ, ਹਾਈਟ ਮੀਡੀਅਮ ਦੇ ਵਿੱਚ ਆ, ਮੀਡੀਅਮ ਹਾਈਟ ਆ, ਬਦਾਮੀ ਤੇ ਵਾਈਟ ਦਾ ਕੰਬੀਨੇਸ਼ਨ ਆ, ਦੋ ਕਲਰ ਦਾ, ਵਾਈਟ ਜਿਹਾ ਰੰਗ ਵੀ ਹੈਗਾ ਕਰੀਮੀ ਤੇ ਬਰਾਊਨ ਜਿਹਾ ਕਲਰ ਵੀ ਹੈਗਾ ਵੈੜ ਦੇ ਵਿੱਚ। ਸੋ ਰੰਗ ਪ੍ਰਿੰਟ ਬਹੁਤ ਸੋਹਣਾ, ਠੀਕ ਆ ਜੀ। ਵੈੜ ਇੱਕ ਰੰਗ ਆ, ਬਾਕੀ ਠੰਡੀ ਧੀਰੀ ਆ। ਸੋ ਕੋਈ ਵੀਰ ਆਪਦੀ ਤਿੱਪ ਕੇ ਚੌਂ ਥਣਾਂ ਦੀ ਤਸੱਲੀ ਕਰ ਸਕਦਾ। ਤੀਜਾ ਸੂਆ ਇਸ ਵੈੜ ਨੇ ਸੂਣਾ, ਇੱਕ ਵਾਰੀ ਖੋਲ ਕੇ ਆਪਾਂ ਤੁਹਾਨੂੰ ਇਹ ਵੀ ਤੋੜ ਕੇ ਦਿਖਾ ਦਿੰਦੇ ਆ ਜੀ। ਹਾਂਜੀ, ਐ ਤੋੜ ਲਓ ਜੀ। ਲਓ ਜੀ, ਠੀਕ ਆ। ਸੋ ਮਹੀਨਾ ਕੁ ਦੋਸਤੋ ਕੱਚੀ ਆ, ਤੇ ਉਸ ਅਕੋਰਡਿੰਗ ਤੁਸੀਂ ਸੌਦਾ ਕਰ ਲਿਓ, ਪਰ ਅੱਜ ਰੇਟ ਬਿਲਕੁਲ ਵਾਜਬ ਤੇ ਬਿਲਕੁਲ ਜਾਇਜ਼ ਰੇਟ ਦੇ ਉੱਪਰ ਤੁਹਾਨੂੰ ਮਿਲ ਜੂਗੀ, ਠੀਕ ਆ। ਤੇ ਮਹੀਨਾ ਜਿਹੜੀ ਕਿਸੇ ਵੀਰ ਨੇ ਸਾਂਭਣੀ ਆ, ਉਹ ਦੋਸਤੋ ਅੱਗੇ ਵੀ ਪੈਸੇ ਖਰਚ ਹੁੰਦੇ ਆ ਪਸ਼ੂ ਦੇ ਉੱਪਰ, ਤੇ ਕਿਸੇ ਵੀਰ ਨੇ ਬਿਲਕੁਲ ਤਿਆਰ ਕਰਕੇ ਸੇਲ ਵੀ ਕਰਨੀ ਆ, ਉਹ ਵੀ ਤੁਸੀਂ ਆਪਣਾ ਡਿਸੀਜਨ ਲੈ ਸਕਦੇ ਜੇ। ਜਿਹੜੇ ਵੀਰ ਨੇ ਘਰੇ ਰੱਖਣੀ ਆ, ਉਹਨੂੰ ਅੱਜ ਬਿਲਕੁਲ ਨਾਰਮਲ ਤੇ ਜਾਇਜ਼ ਰੇਟ ਦੇ ਉੱਪਰ ਮਿਲ ਜੂਗੀ, ਠੀਕ ਆ। ਸੋ ਇਹ ਵਹਿੜ ਆ ਦੋਸਤੋ ਕ੍ਰੋਸ ਅੰਗ ਦੇ ਵਿੱਚ, ਰਾਠੀ ਤੇ ਜਰਸੀ ਦਾ ਕ੍ਰੋਸ ਅੰਗ ਆ, ਤੇ ਤੀਜਾ ਸੂਆ ਇਸ ਵਹਿੜ ਨੇ ਸੂਣਾ, ਠੀਕ ਆ ਜੀ। ਨੌ ਇੱਕ ਮਹੀਨਾ ਹਜੇ ਬਾਕੀ ਹੈ ਇਹਦਾ ਸੂਣ ਦੇ ਵਿੱਚ। ਸੋ ਚਾਰੇ ਥਣਾਂ ਦੀ ਓਕੇ ਰਿਪੋਰਟ ਆ, ਆਪਣੀ ਕੋਈ ਵੀਰ ਟਿੱਪ ਕੇ ਤਸੱਲੀ ਕਰ ਸਕਦਾ, ਠੀਕ ਆ। ਹਾਈਟ ਮੀਡੀਅਮ ਦੇ ਵਿੱਚ ਆ। ਤੇ ਇਹਦਾ ਮੁੱਲ ਵੀਰ ਕੀ ਕਰਦੇ ਆ, ਕਿੱਥੋਂ ਕੁ ਤੱਕ ਦੇ ਦੇਣੀ ਹੈ?
ਅੱਜ ਇਹਦਾ ਮੁੱਲ ਹੈਗਾ ਬਾਈ ਹਜ਼ਾਰ।
ਠੀਕ ਹੈ ਜੀ।
ਜੇ ਨਾ ਵਿਕੀ ਤੇ ਜਦੋਂ ਪੂਰੀ ਤਿਆਰ ਹੋ ਗਈ ਉਦੋਂ ਦੇ ਚਾਲੀ ਹਜ਼ਾਰ ਦੀ ਵੈੜ ਹੈਗੀ ਆ।
ਹਾਂਜੀ, ਮਤਲਬ ਕਿ ਮਹੀਨਾ ਸਾਂਭਣ ਦੀ ਲੋੜ ਆ।
ਹਾਂਜੀ ਹਾਂਜੀ, ਮਹੀਨਾ ਸਾਂਭਣੀ ਪੈਣੀ ਆ।
ਬਿਲਕੁਲ ਬਿਲਕੁਲ। ਸੋ ਦੋਸਤੋ ਬਾਕੀ ਤੁਹਾਨੂੰ ਮੈਂ ਰੀਜ਼ਨ ਦੱਸ ਹੀ ਦਿੱਤਾ ਸੀ ਫਸਟਲੀ, ਠੀਕ ਆ ਜੀ। ਰੀਜ਼ਨ ਇਹੋ ਸੀਗਾ ਵੀ ਥੋੜੀ ਜਿਹੀ ਕੇਅਰ ਘੱਟ ਆ, ਵੀ ਦੂਜੇ ਬੰਨੇ ਧਿਆਨੇ ਵੀਰ ਹੋਣੀ ਲੱਗੇ ਆ ਪੈਲੀ ਜ਼ਮੀਨ ਦੇ, ਝੋਨੇ ਝਾਨੇ ਦੀ ਬਿਜਾਈ ਹੋ ਰਹੀ ਆ, ਲਵਾਈ ਹੋ ਰਹੀ ਆ, ਠੀਕ ਆ ਜੀ। ਸੋ ਇਸ ਕਰਕੇ ਜਿਹੜੇ ਇਹ ਸਾਰਾ ਪਸ਼ੂ ਇਹ ਮਾਲ ਸੇਲ ਕਰਦੇ ਪਏ ਆ। ਤੇ ਵੈੜ ਚੰਗੀ ਹੈ ਦੋਸਤੋ, ਬਾਈ ਹਜ਼ਾਰ ਦੇ ਵਿੱਚ ਤੁਹਾਨੂੰ ਇਹ ਵੈੜ ਮਿਲ ਜੂਗੀ। ਮਹੀਨਾ ਸਾਂਭਣ ਦੀ ਲੋੜ ਆ, ਬਾਕੀ ਅੱਗੇ ਕੋਈ ਦੋ ਪੈਸੇ ਵੀਰ, ਠੀਕ ਆ ਜੀ, ਕਮਾਈ ਵੀ ਕਰ ਸਕਦਾ। ਤੇ ਇਹ ਅੱਜ ਟੋਟਲ ਚਾਰ ਨਗ ਸੀਗੇ ਜਿਹੜੇ ਆਪਾਂ ਤੁਹਾਨੂੰ ਵੀਰ ਬਿਕਰਮਜੀਤ ਉਹਨਾਂ ਦੇ ਘਰੋਂ ਦਿਖਾਉਣੇ ਸੀਗੇ। ਤੇ ਖਾਸ ਵਿਜ਼ਿਟ ਪਿੰਡ ਸਰਹਾਲੀ ਕਰਨੀ ਆ ਤੁਸੀਂ, ਨੌਸ਼ਹਿਰੇ ਪੰਨੂਆਂ ਤੋਂ ਪਹਿਲਾਂ ਜਿਹੜਾ ਦੋਸਤੋ ਅੱਡਾ ਆ ਜਾਂਦਾ, ਜੇਕਰ ਕੋਈ ਮਾਲਵੇ ਵਾਲੀ ਸਾਈਡ ਤੋਂ ਆ ਰਿਹਾ, ਹਰੀਕੇ ਪੱਤਣ ਤੋਂ ਕੋਈ ਪੰਦਰਾਂ ਸੋਲਾਂ ਕਿਲੋਮੀਟਰ ਦੀ ਦੂਰੀ ਹੈ। ਪੱਟੀ ਸ਼ਹਿਰ ਵੀ ਤਕਰੀਬਨ ਇੱਥੋਂ ਕੋਈ ਅੱਠ ਕਿਲੋਮੀਟਰ ਦੀ ਦੂਰੀ ਤੇ ਰਹਿ ਜਾਂਦਾ। ਤੇ ਵੀਰ ਇੱਕ ਨੰਬਰ ਆਪਣੇ ਜ਼ਰੂਰ ਸਾਂਝੇ ਕਰ ਦਈਏ।
ਜੀ ਬਾਹਠ ਅੱਸੀ ਸੋਲਾਂ ਸਤਾਰਾਂ ਚੁਰੰਜਾ।
ਠੀਕ ਹੈ ਜੀ, ਇੱਕ ਵਾਰੀ ਫਿਰ ਬੋਲ ਦਈਏ ਜੀ।
ਬਾਹਠ ਅੱਸੀ ਸੋਲਾਂ ਸਤਾਰਾਂ ਚੁਰੰਜਾ।
ਠੀਕ ਹੈ ਜੀ। ਲਓ ਦੋਸਤੋ ਇਹ ਨੰਬਰ ਨੇ ਵੀਰ ਦੇ, ਠੀਕ ਹੈ ਜੀ, ਬਿਲਕੁਲ ਸਕਰੀਨ ਦੇ ਉੱਪਰ ਲੱਗ ਚੁੱਕੇ ਆ। ਨੰਬਰਾਂ ਤੇ ਤੁਸੀਂ ਕਾਲ ਕਰ ਲਿਓ, ਠੀਕ ਹੈ ਜੀ, ਵਧੇਰੇ ਗੱਲਬਾਤ ਕਰ ਲਿਓ। ਤੇ ਐਡਰੈਸ ਵੀ ਤੁਹਾਨੂੰ ਕਨਫਰਮ ਕਰਾਤਾ। ਬਾਕੀ ਪਸ਼ੂ ਇਹ ਨਗ ਜਿਹੜੇ ਤੁਹਾਨੂੰ ਦਿਖਾਉਣੇ ਸੀਗੇ, ਆ ਕੇ ਘਰੇ ਆਪਣੀ ਨਰਖ ਪਰਖਾ ਤਸੱਲੀ ਕਰ ਲਿਓ। ਜ਼ਿਆਦਾਤਰ ਪਸ਼ੂ ਜਿਹੜੇ ਦੁੱਧ ਵਾਲੇ ਆ, ਠੀਕ ਹੈ ਜੀ, ਚੋ ਕੇ ਤਸੱਲੀ ਕਰ ਲਿਓ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।